ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਬੂਰਥਲਾ ਮੈਡਮ ਅਤਸਾ ਗੁਪਤਾ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਬ-ਡਿਵੀਜ਼ਨ ਫਗਵਾੜਾ ਪੁਲਿਸ ਬੰਦੂਰੇ ਮਾੜੇ ਅਨਸਰਿਤਲਾਫ ਉਹਨੂੰ ਹੈਬਟਿਟੀ ਸੀ ਉਹਦੇ ਵਿੱਚ ਸਾਡੀ ਫਗਵਾੜਾ ਪੁਲਿਸ ਨੂੰ ਬਹੁਤ ਹੀ ਅੱਛੀ ਕਾਮਯਾਬੀ ਹਾਸਿਲ ਹੋਈ ਹੈ ਡੀਐਸਪੀ ਫਗਵਾੜਾ ਔਰ ਸੀਆਈ ਇਨਚਾਰਜ ਫਗਵਾੜਾ ਇਹਨਾਂ ਨੇ ਜਿਹੜੀ ਮਾੜੇ ਅਨਸਰਿਤਲਾਫ ਦੀ ਟੀਮ ਵੱਲੋਂ ਨਾਕਾਬ੍ਰਤੀ ਕੀਤੀ ਗਈ ਸੀ ਜਿੱਥੇ ਇਹ ਇੱਕ ਗੱਡੀ ਜਿਹੜੀ ਐਂਡਿਕਾ ਜਿਹਨੂੰ ਇੱਕ ਹਰਜਿੰਦਰ ਨਾਮ ਦਾ ਜਿਹੜਾ ਵਿਅਕਤੀ ਚਲਾ ਰਿਹਾ ਸੀ ਦੌਰਾਨੀ ਚੈਕਿੰਗ ਇਹਦੇ ਪਾਸੋਂ ਇੱਕ ਗਲੌਕ ਪਿਸਟਲ ਦੋ ਮੈਗਜ਼ੀਨਸ ਔਰ ਇੱਕ 10 ਰੌਂਡ ਜਿਹੜੇ ਜ਼ਿੰਦਾ ਰੌਂਡ ਰਿਕਵਰ ਹੋਏ ਔਰ ਇਹਦੇ ਸਬੰਧੀ 라ਵਲ ਪਿੰਡੀ ਥਾਣੇ ਦੇ ਵਿੱਚ ਐਫ ਆਰ ਨੰਬਰ 59 ਅੰਡਰ ਆਰਮਜ਼ ਐਕਟ ਦੇ ਅਲਟਰਨ ਸੈਕਸ਼ਨ ਦੇ ਵਿੱਚ ਰਜਿਸਟਰ ਕੀਤੀ ਗਈ ਦੋਸ਼ੀ ਬਨਨ ਦੌਰਾਨੇ ਤਫਤੀਸ਼ ਕੁਝ ਨਿਸ਼ਤੇ ਪਤਾ ਲੱਗਿਆ ਕਿ ਇਹ ਪਿਸਤਲ ਉਹਨੋ ਹੈ ਕਿ ਗੈਂਗਸਟਰ ਹੈ ਹਰਪ੍ਰੀਤ ਦੇ ਹਪੋ ਜਿਹੜਾ ਕੀ ਬਹਾਨੇ ਦੇ ਰਹਿਣ ਵਾਲਾ ਹੈ ਉਹਦੇ ਖਿਲਾਫ ਲਗਭਗ 26 ਪਰਚੇ ਅਲਰੇਡੀ ਜਿਸਟੈਂਡ ਨੇ ਅਤੇ ਫਿਲਹਾਲ ਉਹ ਯੂਐਸਏ ਦੇ ਵਿੱਚ ਹੈ ਇਹ ਪਿਸਤਲ ਉਹਨੇ ਉਹਨੂੰ ਹਯਾ ਕਰਵਾਇਆ ਹੈ ਅਤੇ ਇਸ ਪਿਸਤਲ ਦੇ ਨਾਲ ਉਹਨਾਂ ਨੇ ਅਭਰੇ ਹੀ ਕਿਸੇ ਰੰਜਿਸ਼ ਦੇ ਤਹਿਤ ਇੱਕ ਬੰਦੇ ਦੀ ਜਣਾਇ ਕਿਲਿੰਗ ਕਰਾਣੀ ਸੀ ਤੋ ਇਹਦੇ ਦੋਸ਼ੀ ਦੇ ਅਰੈਸਟ ਦੇ ਨਾਲ ਸਾਡਾ ਇੱਕ ਜਿਹੜਾ ਹੈ ਵੱਡਾ ਕ੍ਰਾਈਮ ਬਹੁਤ ਬਚ ਗਿਆ ਹੈ ਬੜੀ ਅੱਛੀ ਕਾਮਯਾਬੀ ਇਸੇ ਕੋ ਬਾੜਾ ਤੇ ਟੀਮ ਨੂੰ ਸਨ ਹਾਸਲ ਹੋਈ ਹੈ ਇਹਦੇ ਹੁਣ ਅਸੀਂ ਅੱਗੇ ਫਰਦਰ ਮੰਡ ਲਿਆ ਗਿਆ ਹੈ ਔਰ ਇਹ ਕੁਝ ਹੋਰ ਵੀ ਅੱਗੇ ਵੀ ਜਿਹੜੇ ਵਿਅਕਤੀ ਦੋਸ਼ੀ ਪਏ ਜਾਂਦੇ ਹੁੰਦੇ ਹਨ ਉਹਨਾਂ ਦਾ ਪਤਾ ਲੱਗੇਗਾ ਜੈ ਜੀ